ਏਪੀਡੀ news ਚੈਨਲ ਅਤੇ ਫੈਨ ਅੰਬੇਦਕਰ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਰੌਸ਼ਨ ਮਲ ਦੇ ਵੱਲੋਂ ਹਾਰਦਿਕ ਸਵਾਗਤ ਹੈ। ਸੋ ਅੱਜ ਅਸੀਂ ਪਹੁੰਚੇ ਹੋਏ ਹਾਂ sasrali ਕਲੋਨੀ ਦੇ ਵਿੱਚ, ਜਿੱਥੇ ਕਿ ਬੀਤੇ ਦਿਨੇ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਅ, ਪੋਸਟਾਂ, ਬਹੁਤ ਸਾਰੀਆਂ ਵੀਡੀਓ ਵਾਇਰਲ ਹੋ ਰਹੀਆਂ ਨੇ ਕਿ ਬੰਨ ਟੁੱਟ ਗਿਆ, ਪਰ ਫਿਲਹਾਲ ਇਹੋ ਜਿਹਾ ਕੋਈ ਇੱਥੇ ਦੀ ਸਿਚੁਏਸ਼ਨ ਨਹੀਂ ਹੈਗੀ। ਇੱਥੇ ਦਾ ਮਾਹੌਲ ਜਿਹੜਾ ਤੁਹਾਨੂੰ ਉਹਦੀਆਂ ਤਸਵੀਰਾਂ ਤੁਹਾਨੂੰ live ਦਿਖਾ ਰਿਹਾ, ਤੁਸੀਂ ਸਾਈਡ ਤੇ live ਤਸਵੀਰਾਂ ਦੇਖ ਰਹੇ ਹੋ ਕਿ ਇੱਥੇ ਦਾ ਕੀ ਮਾਹੌਲ ਬਣ ਰਿਹਾ ਤੇ ਲੋਕ ਆਪਣੇ ਘਰਾਂ ਦੇ ਵਿੱਚੋਂ ਨਿਕਲ ਕੇ satluj sasrali ਬੰਨ੍ਹ ਤੇ ਪਹੁੰਚ ਰਹੇ ਨੇ ਕਿ ਉੱਥੇ ਦਾ ਮਾਹੌਲ ਦੇਖਣ ਵਾਸਤੇ ਪਹੁੰਚ ਰਹੇ ਨੇ। ਲੋਕਾਂ ਦੀ ਭਾਰੀ ਤਾਦਾਦ ਪਹੁੰਚ ਰਹੀ ਹੈ ਤੇ ਫਿਲਹਾਲ ਜਿਹੜਾ ਇੱਥੇ ਲੋਕਾਂ ਦੇ ਵੱਲੋਂ ਦਿਨ ਰਾਤ ਜਿਹੜੀ ਮਿਹਨਤ ਕਰਕੇ ਜਿਹੜਾ ਉਸ ਬੰਨ੍ਹ ਆ, ਬੰਨ੍ਹ ਨੂੰ ਕੰਟਰੋਲ ਕੀਤਾ ਗਿਆ, ਫਿਰ ਵੀ ਕੁਦਰਤ ਦੀ ਮਾਰ ਦਾ ਕੋਈ ਪਤਾ ਨਹੀਂ ਕਿ ਕੁਦਰਤ ਦਾ ਕਹਿਰ ਕਿਹੜੇ ਵੇਲੇ ਢਹਿ ਜਾਵੇ। ਪਰ ਇੱਥੇ ਦੇ ਲੋਕਾਂ ਦੇ ਜਿਹੜੇ ਹਾਲਾਤ ਨੇ ਬਣੇ ਹੋਏ, ਉਹ ਦੇਖਣ ਲਈ ਬੜੇ ਮਨ ਮਨ ਭਾਵੁਕ ਹੁੰਦਾ ਹੈ ਕਿ ਇੱਥੇ ਦੇ ਜਿਹੜੇ ਹਾਲਾਤ ਬਣੇ ਹੋਏ, ਨੰਗੇ ਪੈਰ ਲੋਕ ਤੁਰੇ ਹੋਏ ਨੇ। ਪਰ ਪੁਲਿਸ ਪ੍ਰਸ਼ਾਸਨ ਜਿਹੜਾ ਕੀ ਹੈ ਇਸ ਬੰਨ੍ਹ ਤੋਂ ਕਾਫੀ ਦੂਰ ਹਟ ਕੇ ਖੜਾ ਹੋਇਆ ਹੈ, ਪਰ ਉਹ ਵੀ ਆਪਣੀ ਡਿਊਟੀ ਤੇ ਤਾਇਨਾਤ ਨੇ। ਪਰ ਮਿਲਟਰੀ ਦੇ ਨੌਜਵਾਨ ਜਿਹੜੇ ਉਹ ਵੀ ਇੱਕ ਸਾਈਡ ਤੇ ਕਿ ਜਿੱਥੋਂ ਉਹਨਾਂ ਨੂੰ ਜ਼ਿਆਦਾ ਡਰ ਲੱਗਦਾ ਕਿ ਇਸ ਸਾਈਡ ਤੋਂ ਬੰਨ੍ਹ ਟੁੱਟਣ ਦੇ ਆਸਾਰ ਨੇ, ਪਰ ਉਸ ਸਾਈਡ ਤੇ ਉੱਥੇ ਪਿੰਡ ਵਾਸੀਆਂ ਦੇ ਨਾਲ ਰਲ ਕੇ ਉੱਥੇ ਦੇ ਜਿਹੜੇ ਬੰਨ੍ਹ ਨੂੰ ਕ- ਕਾਬੂ ਕਰਨ ਦੇ ਵਿੱਚ ਲੱਗੇ ਹੋਏ ਨੇ। ਉਹਨਾਂ ਦੇ ਵੱਲੋਂ ਨਵਾਂ ਬੰਨ੍ਹ ਤਿਆਰ ਕੀਤਾ ਜਾ ਰਿਹਾ। ਤੁਹਾਨੂੰ live ਤਸਵੀਰਾਂ ਦਿਖਾਈਆਂ ਜਾ ਰਹੀਆਂ ਫੈਨ ਅੰਬੇਦਕਰ ਟੀਵੀ ਅਤੇ ਏਪੀਡੀ news ਚੈਨਲ ਦੇ ਜ਼ਰੀਏ। ਤੁਸੀਂ ਉੱਥੇ ਦੇ ਜਿਹੜਾ ਕਿ ਪਲ ਪਲ ਦੀ ਖਬਰ ਹੈ ਤੁਸੀਂ ਦੇਖ ਰਹੇ ਹੋ। ਫਿਲਹਾਲ ਲੁਧਿਆਣਾ ਦੇ ਡੀਸੀ ਵੱਲੋਂ ਵੀ ਇਹ ਗੱਲ ਕਹੀ ਗਈ ਹੈ ਕਿ ਲੋਕਾਂ ਨੂੰ ਕਿ ਝੂਠੀਆਂ ਅਫਵਾਹਾਂ ਤੋਂ ਬਚਿਆ ਜਾਵੇ, ਕਿਉਂਕਿ ਜਿਹੜੀਆਂ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਛੋਟੇ ਛੋਟੇ ਕਲਿੱਪ ਵਾਇਰਲ ਹੋ ਰਹੇ ਨੇ ਕਿ sasrali ਪਿੰਡ ਦਾ ਬੰਨ੍ਹ ਟੁੱਟ ਚੁੱਕਿਆ ਹੈ, sasrali ਪਿੰਡ ਦਾ ਬੰਨ੍ਹ ਚਾਰ ਫੁੱਟ ਤੋਂ ਟੁੱਟ ਚੁੱਕਿਆ, ਦੋ ਫੁੱਟ ਤੋਂ ਟੁੱਟ ਚੁੱਕਿਆ, ਪਰ ਫਿਲਹਾਲ ਕੋਈ ਇਹੋ ਜਿਹੀ ਸਥਿਤੀ ਨਹੀਂ ਬਣੀ ਹੋਈ। ਪਰ ਤੁਸੀਂ ਡੀਸੀ ਸਾਹਿਬ ਦੇ ਜਿਹੜੇ ਬਿਆਨ ਆ ਉਹਨਾਂ ਵੱਲ ਵੀ ਗੌਰ ਕਰੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ, ਮੈਂ ਹਿਮਾਂਸ਼ੂ ਜੈਨ, ਡੀਸੀ ਲੁਧਿਆਣਾ। ਮੇਰੀ ਸਾਰਿਆਂ ਨੂੰ ਹੱਥ ਜ ਬੰਨ੍ਹ ਕੇ ਬੇਨਤੀ ਹੈ ਕਿ ਬਹੁਤ ਜ਼ਿਆਦਾ ਰੂਮਰ ਜਿਹੜੀ ਹੈਗੀਆਂ ਸੋਸ਼ਲ ਮੀਡੀਆ ਤੇ ਫੈਲਾਈਆਂ ਜਾ ਰਹੀਆਂ ਨੇ ਕਿ ਇੱਥੇ ਪਾਣੀ ਆ ਗਿਆ, ਇੱਥੇ ਬੰਨ੍ਹ ਟੁੱਟ ਗਿਆ ਹੈਗਾ। ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ, ਕੋਈ ਪਾਣੀ ਨਹੀਂ ਆਇਆ ਹੈਗਾ, ਕੋਈ ਬੰਨ੍ਹ ਜਿਹੜਾ ਹੈਗਾ ਪੂਰੀ ਤਰ੍ਹਾਂ ਨਹੀਂ ਟੁੱਟਿਆ ਹੈਗਾ। ਬੰਨ੍ਹ ਨੂੰ ਖਾਰ ਲੱਗੀ ਹੈ, ਬੰਨ੍ਹ ਕੁਝ ਪੁਆਇੰਟਾਂ ਤੇ ਕਾਫੀ ਜ਼ਿਆਦਾ ਡੈਮੇਜ ਹੈ, ਪਰ ਹਜੇ ਉੱਥੇ ਬੰਨ੍ਹ ਖੜਿਆ ਹੈਗਾ। ਤੇ ਮੇਰੀ ਸਭ ਨੂੰ ਬੇਨਤੀ ਹੈ, ਅਸੀਂ ਕੋਈ ਇ- ਇਸ ਔਖੀ ਦੀ ਘੜੀ ਦੇ ਵਿੱਚ ਕਿਸੇ ਤੇ ਕੋਈ ਪਰਚੇ ਪੁਰਚੇ ਨਹੀਂ ਕਰਾਉਣਾ ਚਾਹੁੰਦੇ ਤੇ ਸਾਡੀ ਬੇਨਤੀ ਹੈ ਕਿ ਪ੍ਰਸ਼ਾਸਨ ਦੇ ਨਾਲ ਚੱਲੋ ਔਰ ਸਾਨੂੰ ਅ, ਇਸ ਚੀਜ਼ ਨੂੰ, ਰੂਮਰ ਨੂੰ ਪਲੀਜ਼ ਨਾ ਫੈਲਾਓ। ਜੇ ਤੁਸੀਂ ਰਿਪੋਰਟਿੰਗ ਕਰਨੀ ਹੈ, ਇੱਥੇ ਆ ਕੇ ਦੇਖ ਲਓ, ਅਸੀਂ ਵੀ ਮੌਕੇ ਤੇ ਹੀ ਖੜ੍ਹੇ ਹਾਂ ਤੇ ਇਹੀ ਸਾਨੂੰ ਅਸੀਂ ਕਹਿਣਾ ਚਾਹੁੰਦੇ। Thank you so much.